ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰੀ ਸੰਗਤ ਦੇ ਲਈ ਅਰਦਾਸ ਹੈ ਵੀ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਭ ਨੂੰ ਰੱਬ ਤੰਦਰੁਸਤੀਆਂ ਬਖਸ਼ੇ, ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ, ਸਭ ਮਾਵਾਂ ਨੂੰ ਬੱਚੇ ਦੇਵੇ ਰੱਬ ਤੇ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਲੰਮੀਆਂ ਉਮਰਾਂ ਦੇਵੇ ਤੇ ਸੁਮੱਤ ਬਖਸ਼ੇ, ਆਪਣੇ ਆਪਣੇ ਮਿਸ਼ਨ ਹੈ ਸਾਰੇ ਬੱਚੇ ਪੂਰੇ ਕਰਨ। ਠੀਕ ਹੈ ਜੀ। ਤੇ ਲਓ ਜੀ, ਅੱਜ ਆਪਾਂ ਨਾ ਗੱਲ ਕਰਾਂਗੇ ਖਾਣ ਪੀਣ ਦੇ ਉੱਤੇ। ਅਸੀਂ ਬਹੁਤ ਘੱਟ ਧਿਆਨ ਦਿੰਦੇ ਹਾਂ, ਲੇਡੀਜ਼ ਖਾਸ ਕਰਕੇ, ਔਰ ਬੱਚਿਆਂ ਦੀ ਬਾਰ-ਬਾਰ ਵੀਡੀਓਜ਼ ਆ ਰਹੀਆਂ ਨੇ ਕਿ ਜਿਹੜੇ ਪ੍ਰੋਟੀਨ ਡਾਈਟ ਹੈ ਜੀ, ਉਹਦੇ ਵਿੱਚ ਵੀ ਮਿਲਾਵਟ ਹੈ, ਹੈ ਨਾ। ਇੱਕ ਵਰਲਡ ਵਾਈਡ ਖਬਰ ਆਈ ਹੈਗੀ, ਸ਼ਾਇਦ ਤੁਸੀਂ ਵੀ ਸਾਰਿਆਂ ਨੇ ਸੁਣਿਆ ਹੋਣਾ ਕਿ ਜਿਹੜੇ ਬੱਚੇ ਜਿਮ ਵਗੈਰਾ ਜਾਂਦੇ ਨੇ ਤੇ ਪ੍ਰੋਟੀਨ ਪਾਊਡਰਸ ਲੈਂਦੇ ਨੇ, ਉਹ Health ਲਈ ਕਿੰਨੇ ਜ਼ਿਆਦਾ ਹਾਨੀਕਾਰਕ ਹੈ, ਮਤਲਬ ਬਾਡੀ ਆਰਗਨਸ ਫੇਲ ਕਰ ਦਿੰਦੇ ਨੇ। ਇਸ ਤਰ੍ਹਾਂ ਦੀਆਂ ਮਿਲਾਵਟਾਂ ਉਹਨਾਂ ਚੀਜ਼ਾਂ ਦੇ ਵਿੱਚ ਪਾਈਆਂ ਜਾਂਦੀਆਂ। ਸੋ ਵਧੀਆ ਹੋਵੇ ਵੀ ਅਸੀਂ ਆਪਣੇ ਘਰ ਹੀ ਚੀਜ਼ਾਂ ਜਿਹੜੀਆਂ ਉਹ ਇਸ ਤਰ੍ਹਾਂ ਨਾਲ ਬਣਾ ਕੇ ਬੱਚਿਆਂ ਦੇ ਟੇਸਟ ਡਿਵੈਲਪ ਕਰ ਦਈਏ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਵਾਲੇ ਪਾਸੇ ਜਾਣਾ ਨਾ ਪਵੇ, ਠੀਕ ਹੈ। ਤੇ ਅੱਜ ਅਸੀਂ ਬਣਾਵਾਂਗੇ, ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਘਰ ਦੇ ਮੇਰੇ ਚੀਕੂ, ਠੀਕ ਹੈ। ਹਮੇਸ਼ਾ ਮੈਂ ਕਹਿੰਦੀ ਹਾਂ ਕਿ ਆਪਣੇ ਜਿੰਨਾ ਵੀ ਸਪੇਸ ਤੁਹਾਡੇ ਕੋਲ ਹੁੰਦੀ ਹੈ ਅਵੇਲੇਬਲ, ਉੱਥੇ ਤੁਸੀਂ ਫਰੂਟ ਵਾਲੇ ਪੌਦੇ ਲਾਓ, ਠੀਕ ਹੈ। ਬਹੁਤ ਹੀ ਡਿਫਰੈਂਟ ਹੈਗਾ ਟੇਸਟ ਘਰ ਦੇ ਚੀਕੂ ਦਾ ਤੇ ਬਾਜ਼ਾਰ ਵਾਲੇ ਚੀਕੂ ਦਾ, ਠੀਕ ਹੈ। ਮੈਂ ਤੁਹਾਨੂੰ ਬੂਟਾ ਵੀ ਦਿਖਾਉਂਗੀ, ਬਹੁਤ ਵੱਡਾ ਬੂਟਾ ਹੈ, ਪੂਰਾ ਐਨ ਟਰੀ ਬਣਿਆ ਪਿਆ। ਤੇ ਤੁਸੀਂ ਇਹਨੂੰ ਜੇ ਬੱਚੇ ਸਿੱਧਾ ਨਹੀਂ ਖਾਂਦੇ, ਬਹੁਤੇ ਬੱਚਿਆਂ ਨੂੰ ਆਦਤ ਹੁੰਦੀ ਹੈ ਵੀ ਅਸੀਂ ਨਹੀਂ ਫਰੂਟ ਖਾਂਦੇ, ਅਸੀਂ ਨਹੀਂ ਫਰੂਟ ਖਾਂਦੇ, ਹੈ ਨਾ, ਜਾਂ ਜੇ ਉਹ ਦੁੱਧ ਨਹੀਂ ਪੀਂਦੇ ਤਾਂ ਦੁੱਧ ਦੇ ਵਿੱਚ ਕੰਪਲੈਨ ਪਾ ਕੇ ਅਸੀਂ ਗਿਝਾ ਦਿੰਦੇ ਹਾਂ ਬੱਚਿਆਂ ਨੂੰ। ਤਾਂ ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ। ਤੇ ਹੁਣ ਮੈਂ ਹੁਣ ਇਕੱਲੀ ਸੀਗੀ ਘਰੇ ਤੇ ਕੁਝ ਖਾਣ ਨੂੰ ਸੁੱਝ ਜੇ ਨਹੀਂ ਰਿਹਾ ਸੀਗਾ, ਭੁੱਖ ਲੱਗ ਰਹੀ ਸੀਗੀ, ਦੁਪਹਿਰ ਦਾ ਟਾਈਮ ਹੈ। ਫਿਰ ਮੈਂ ਸੋਚਿਆ ਵੀ ਚਲੋ ਚੀਕੂ ਦਾ ਕੁਝ ਬਣਾ ਲੈਂਦੇ ਆ ਤੇ ਨਾਲ ਹੀ ਫਿਰ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਬਹੁਤ ਹੀ ਹੈਲਦੀ ਵਰਸ਼ਨ ਹੈ ਬੱਚਿਆਂ ਵਾਸਤੇ ਤਾਂ ਸਪੈਸ਼ਲੀ। ਤੇ ਜਿਹੜਾ ਆਪਾਂ ਨੂੰ ਇਹ ਵਹਿਮ ਹੁੰਦਾ ਹੈ ਕਿ ਇਹ ਫਰੂਟ ਨਹੀਂ ਖਾਣਾ ਚਾਹੀਦਾ, ਇਹਦੇ 'ਚ ਤਾਂ ਸ਼ੂਗਰ ਜ਼ਿਆਦਾ ਹੁੰਦੀ ਹੈ, ਇਹ ਮੋਟਾ ਕਰ ਦਿੰਦਾ ਹੈ, ਫਲਾਣਾ ਕਰ ਦਿੰਦਾ ਹੈ। ਜਿਹੜੀ ਨੈਚੁਰਲ ਚੀਜ਼ਾਂ ਹੁੰਦੀਆਂ ਨਾ, ਉਹ ਜਿਹੜੀਆਂ ਸਾਡੀਆਂ ਡੱਬੇ ਬੰਦ ਫਰੂਟ ਨੇ ਜਿਹੜੇ ਸਾਡੇ, ਜਾਂ ਜਿਹੜੇ ਸਾਡੇ ਟਿਨਸ ਦੇ ਵਿੱਚ ਫੂਡ ਆ ਰਿਹਾ ਹੈ, ਉਹਦੇ ਨਾਲੋਂ ਮੱਚ ਬੈਟਰ ਹੁੰਦਾ ਹੈ, ਭਾਵੇਂ ਇਹਦੇ ਵਿੱਚ ਸ਼ੂਗਰ ਹੀ ਕਿਉਂ ਨਾ ਹੋਵੇ, ਠੀਕ ਹੈ। ਤੇ ਲਓ ਜੀ, ਆਪਾਂ ਘਰੇ ਪਕਾਏ, ਪਕਾਉਣਾ ਕੋਈ ਔਖਾ ਨਹੀਂ ਇਹਨਾਂ ਨੂੰ। ਤੁਸੀਂ ਜੇ ਤੁਹਾਡੇ ਲੱਗੇ ਹੋਏ ਨੇ ਤਾਂ ਫਿਰ ਤਾਂ ਤੁਹਾਨੂੰ ਆਉਂਦਾ ਹੀ ਹੋਊਗਾ, ਨਹੀਂ ਵੀ ਲੱਗੇ ਤਾਂ ਮੈਂ ਦੱਸ ਦਿੰਦੀ ਹਾਂ ਵੀ ਇਹਨਾਂ ਨੂੰ ਤੁਸੀਂ ਚੀਕੂ ਜਦੋਂ ਕੱਚੇ ਤੋੜ ਲਏ ਆਪਾਂ, ਸਾਈਜ਼ ਇੱਕ ਪਾਰਟਿਕੂਲਰ ਜਿਹਾ ਹੋ ਗਿਆ ਹਨਾ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਡੱਬੇ 'ਚ ਪਾ ਕੇ ਬੰਦ ਕਰਤਾ ਤੇ 2 ਦਿਨਾਂ ਬਾਅਦ ਪੱਕ ਗਏ, ਦਬਾ ਕੇ ਦੇਖੇ, ਠੀਕ ਹੈ। ਤੇ ਲਓ ਜੀ, ਆਪਾਂ ਦੋ ਚੀਕੂ ਛਿੱਲ ਲਏ ਤੇ ਬਹੁਤ ਸੋਹਣੀ ਇਹਨਾਂ ਚੋਂ ਖੁਸ਼ਬੂ ਆਉਂਦੀ ਹੈ ਜਿਹੜੇ ਘਰ ਦੇ ਚੀਕੂ ਨੇ, ਤੇ ਬਹੁਤ ਹੀ ਸੋਹਣਾ ਇਹਨਾਂ ਦਾ ਰੰਗ ਐਂਡ ਟੈਕਸਚਰ ਹੁੰਦਾ ਹੈ। ਮੇਰੇ ਤਾਂ ਖੁਸ਼ਬੂ ਲੈ ਕੇ ਦਿਲ ਭਰ ਜਾਂਦਾ ਹੈ। ਤੇ ਲਓ ਜੀ, ਆਪਾਂ ਇਹਦੇ ਚ ਨਾ ਮਿੱਠਾ ਕੋਈ ਨਹੀਂ ਪਾਉਣਾ, ਦੁੱਧ ਪਾ ਦਿੰਨੇ ਆ।
ਬੱਚਿਆਂ ਨੂੰ ਨਾ ਛੋਟੇ ਹੁੰਦਿਆਂ ਤੋਂ ਹੀ ਆਪਾਂ ਜਿਹੜੇ ਆ ਪਾਊਡਰਡ ਮਿਲਕ ਦੇਣ ਲੱਗ ਜਾਂਦੇ ਆ, ਪਾਊਡਰ ਵਾਲੀਆਂ ਚੀਜ਼ਾਂ ਜਿਹੜੀਆਂ, ਕੰਪਲੈਨ ਆ ਗਿਆ, ਹੋਰ ਇਹੋ ਜਿਹੇ ਲਟਰਮ ਪਟਰਮ ਬਹੁਤ ਸਾਰੀਆਂ ਚੀਜ਼ਾਂ ਨੇ, ਹਨਾ, ਜਿਹੜੀਆਂ ਆਪਾਂ ਬੱਚਿਆਂ ਨੂੰ ਦੇਣ ਲੱਗ ਜਾਂਦੇ ਆ। ਉਹਨਾਂ ਤੋਂ ਕੋਸ਼ਿਸ਼ ਕਰੋ, ਅਗਰ ਤੁਸੀਂ ਹੁਣ ਬੱਚਾ ਪਾਲ ਰਹੇ ਹੋ ਤੇ ਹਲੇ ਤੱਕ ਉਹਨੂੰ ਇਹ ਆਦਤਾਂ ਨਹੀਂ ਪਾਈਆਂ ਤਾਂ ਨਾ ਪਾਓ। ਬਹੁਤ ਸਾਰਾ ਫਰੂਟ ਹੈ ਜਿਹੜਾ ਤੁਸੀਂ ਮਿਕਸ ਕਰਕੇ ਦੇ ਸਕਦੇ ਹੋ। ਫਲੇਵਰਡ ਦੁੱਧ ਬੱਚਾ ਅਗਰ ਪੀਣਾ ਚਾਹੁੰਦਾ ਤਾਂ ਨੈਚੁਰਲ ਫਲੇਵਰਸ ਬਥੇਰੀਆਂ ਨੇ ਆਸੇ-ਪਾਸੇ ਆਪਣੇ, ਹਰ ਸੀਜ਼ਨ 'ਚ ਕੋਈ ਨਾ ਕੋਈ ਫਰੂਟ ਹੁੰਦਾ ਹੀ ਹੈ। ਲਓ ਜੀ, ਇੰਨਾ ਹੀ ਕੰਮ ਸੀਗਾ, ਠੀਕ ਹੈ। ਤੇ ਆਪਣਾ ਚੀਕੂ ਸ਼ੇਕ ਜਿਹੜਾ ਹੈ ਉਹ ਤਿਆਰ ਹੈ। ਇਹਦੇ 'ਚ ਤਾਂ ਮਿੱਠਾ ਵੀ ਨਹੀਂ ਪਾਉਣਾ ਪੈਂਦਾ, ਇਹਦੀ ਖੇਚਲ ਬਿਲਕੁਲ ਹੀ ਨਹੀਂ ਕਰਨੀ ਪੈਂਦੀ। ਥੋੜਾ ਜਿਹਾ ਬਸ ਮੈਂ ਇਹਦੇ 'ਚ ਆਈਸ ਪਾ ਦਿੰਨੀ ਹੈ। ਇਹ ਨਾ ਮਤਲਬ ਇਸ ਤਰ੍ਹਾਂ ਤੁਸੀਂ ਜਿਹੜੀਆਂ ਚੀਜ਼ਾਂ ਬਣਾਉਂਦੇ ਹੋ, ਕਈ ਵਾਰੀ ਘਰੇ ਕੋਈ ਆ ਜਾਂਦਾ ਹੈ ਨਾ, ਤਾਂ ਉਦੋਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਹੁਤ ਹੀ ਵਧੀਆ ਰਹਿੰਦੀਆਂ। ਚਾਹ ਬਣਾਉਣ ਦੀ ਬਜਾਏ ਜਾਂ ਕੋਲਡ ਡਰਿੰਕ ਵਗੈਰਾ ਹਨਾ, ਉਹ ਕੋਈ ਸਸਤੀ ਨਹੀਂ ਹੈਗੀਆਂ ਜਾਂ ਤੇ ਅੱਜ ਕੱਲ੍ਹ ਕੋਈ ਪੀਣਾ ਪਸੰਦ ਵੀ ਨਹੀਂ ਕਰਦਾ ਗਾ ਉਹਨਾਂ ਨੂੰ। ਠੀਕ ਹੈ, ਇਹਨੂੰ ਮੈਂ ਇਦਾਂ ਹੀ ਕਰ ਲੈਣੀ ਹੈ, ਲੋੜ ਹੀ ਨਹੀਂ ਉਹਦੇ 'ਚ ਮਾਰਨ ਦੀ, ਇਦਾਂ ਹੀ ਠੰਡਾ ਹੋ ਜਾਣਾ ਇਹਨੇ। ਸੋ ਇਦਾਂ ਤੁਸੀਂ ਬਹੁਤ ਹੀ ਹੈਲਦੀ ਜਿਹੜਾ ਹੈਗਾ ਡਰਿੰਕ ਤਿਆਰ ਕਰ ਲੈਂਦੇ ਹੋ, ਠੀਕ ਹੈ। ਨਾਲੇ ਤਾਂ ਤੁਸੀਂ ਦੁੱਧ ਪੀ ਲਿਆ, ਜਿਹੜਾ ਕਿ ਲੇਡੀਜ਼ ਬਹੁਤ ਘੱਟ ਪੀਂਦੀਆਂ ਹੈ, ਹਨਾ। ਦੁੱਧ ਬਹੁਤ ਜ਼ਰੂਰੀ ਹੈ। ਮੈਂ ਨਾ ਪਿਛਲੇ ਦਿਨਾਂ 'ਚ, ਮਤਲਬ ਛੁੱਟੀਆਂ 'ਚ ਜਦੋਂ ਇੱਕ ਚੀਜ਼ ਦੇਖੀ ਘਰੇ ਰਹਿ ਕੇ ਕਿ ਘਰੇ ਸਾਡਾ ਖਾਣ ਪੀਣ ਦਾ ਡਿਸਿਪਲਿਨ ਬਿਲਕੁਲ ਹੀ ਨਹੀਂ ਰਹਿੰਦਾ ਹੈਗਾ। ਹਾਊਸ ਵਾਈਫਸ ਨੂੰ ਮੈਂ ਇਸ ਗੱਲ ਤੇ ਜ਼ਰੂਰ ਕਹੂੰਗੀ ਕਿ ਜਿਵੇਂ ਮੇਰਾ ਛੁੱਟੀਆਂ ਦੇ ਵਿੱਚ ਡਿਸਿਪਲਿਨ ਟੁੱਟਿਆ ਨਾ, ਤੁਸੀਂ ਆਪਣਾ ਪਲੀਜ਼ ਡਿਸਿਪਲਿਨ ਬਣਾ ਕੇ ਰੱਖੋ, ਕਿਉਂਕਿ ਚਲੋ ਸਾਨੂੰ ਤਾਂ ਫਿਰ ਵੀ ਐਂ ਹੁੰਦਾ ਵੀ ਮਹੀਨੇ ਬਾਅਦ ਤਾਂ ਫਿਰ ਉਸੇ ਡਿਸਿਪਲਿਨ 'ਚ ਆ ਹੀ ਜਾਣਾ ਅਸੀਂ, ਹਨਾ। ਪਰ ਤੁਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖੋ ਕਿ ਘਰੇ ਰਹਿ ਕੇ ਸਾਡੇ ਤੋਂ ਨਾ ਕਦੇ ਕੋਈ ਆ ਗਿਆ ਚਾਹ ਬਣਾ ਲਓ, ਕਦੇ ਵੈਸੇ ਹੀ ਹੁਣ ਰੋਟੀ ਦਾ ਟਾਈਮ ਹੋ ਗਿਆ, ਹੁਣ ਇਹਦਾ ਹੋ ਗਿਆ, ਤਾਂ ਇਹਨਾਂ ਚੀਜ਼ਾਂ ਦਾ ਸਾਡੇ ਲਈ ਟਾਈਮ ਹੀ ਨਹੀਂ ਬਚਦਾ ਗਾ, ਸਪੇਸ ਨਹੀਂ ਬਚਦੀ ਗੀ ਵੀ ਕਿਹੜੇ ਵੇਲੇ ਖਾਈਏ ਪੀਏ। ਸੋ ਇਸ ਚੀਜ਼ ਦਾ ਤੁਸੀਂ ਖਿਆਲ ਰੱਖਣਾ ਹੈ ਕਿ ਹਰ ਵਾਰ ਜ਼ਰੂਰੀ ਨਹੀਂ ਕਿ ਅਸੀਂ ਚਾਹ ਨਾਲ ਜ਼ਰੂਰ ਪੀਣੀ ਹੈ। ਜੇ ਆਇਆ ਗਿਆ ਵੀ ਆਇਆ ਤਾਂ ਜਾਂ ਤਾਂ ਆਏ ਗਏ ਨੂੰ ਵੀ ਜੇ ਅਫੋਰਡ ਕਰ ਸਕਦੇ ਆਪਾਂ ਇਸ ਤਰ੍ਹਾਂ ਦੀ ਚੀਜ਼ ਬਣਾ ਲਓ, ਹੈ ਨਾ, ਸ਼ੇਕ ਵਗੈਰਾ ਬਣਾ ਲਓ ਕੁਛ, ਤਾਂ ਕਿ ਅਸੀਂ ਵੀ ਉਹੀ ਚੀਜ਼ ਲੈ ਲਈਏ। ਜਾਂ ਫਿਰ ਤੁਸੀਂ ਉਦੋਂ ਆਪਣੇ ਆਪ ਨੂੰ ਮਨਾ ਕਰ ਦਿਓ ਕਿ ਨਹੀਂ ਲੈਣੀ ਚਾਹ, ਬਹੁਤ ਵਾਰ ਪੀ ਲਈ। ਤੇ ਇਹ ਚੀਜ਼ ਦੀ ਸਪੇਸ ਬਣਾਓ, ਬਹੁਤ ਬਹੁਤ ਜ਼ਰੂਰੀ ਹੈ। ਅਗਰ ਤੁਸੀਂ Health ਦਾ ਖਿਆਲ ਨਹੀਂ ਰੱਖੋਗੇ, ਬਾਕੀ ਸਭ ਦਾ ਚਾਹੇ ਜਿੰਨਾ ਮਰਜ਼ੀ ਖਿਆਲ ਰੱਖੀ ਜਾਓ, ਘਰ ਦੇ ਵਿੱਚ ਬਰਕਤ ਨਹੀਂ ਆਊਗੀ, ਕਿਉਂਕਿ ਬਰਕਤ ਤੁਹਾਡੇ ਹੱਥਾਂ ਵਿੱਚ ਦੀ ਆਉਣੀ ਹੈ। ਤੇ ਜੇ ਤੁਸੀਂ ਢਿੱਲੇ ਮਿੱਸੇ ਹੋ, ਤੁਹਾਡੇ ਮੱਥੇ 'ਚ ਵੱਟ ਪੈਣੇ ਸ਼ੁਰੂ ਹੋ ਗਏ ਕੰਮ ਕਰਦੇ ਹੋਏ, ਹਾਏ ਹਾਏ ਹੋਣ ਲੱਗ ਗਈ, ਤਾਂ ਫਿਰ ਬਰਕਤ ਕਿੱਦਾਂ ਆਊਗੀ? ਸੋ ਲਓ ਜੀ, ਚੀਕੂ ਦਾ ਸ਼ੇਕ ਤਿਆਰ ਹੈ।
ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਬਿਲਕੁਲ ਦੁੱਧ ਦੇ ਵਿੱਚ ਬਿਲਕੁਲ ਚੀਨੀ ਕੁਝ ਨਹੀਂ ਪਾਉਣਾ ਵੈਸੇ। ਸਿੰਪਲ ਮੈਂ ਦੋ ਚੀਕੂ ਪਾਏ ਆ ਤੇ ਆਹ ਦੇਖ ਲਓ ਤੁਸੀਂ, ਥੋੜ੍ਹੇ ਜਿਹੇ ਦੁੱਧ ਨਾਲ ਹੀ ਬਣ ਜਾਂਦਾ, ਕਿਉਂਕਿ ਚੀਕੂ ਦਾ ਆਪਣਾ ਵੀ ਵੋਲਿਊਮ ਹੈ, ਠੀਕ ਹੈ ਨਾ। ਸੋ ਬਣਾਓ, ਬੱਚਿਆਂ ਨੂੰ ਦਿਓ, ਬਜ਼ੁਰਗਾਂ ਨੂੰ ਦਿਓ, ਆਪ ਵੀ ਪੀਓ, ਇੰਜੋਏ ਕਰੋ। ਇੱਕ ਵਾਰੀ ਦਿਨ ਦੀ ਚਾਹ ਸਕਿਪ ਕਰਕੇ ਉੱਥੇ ਇਹਨੂੰ ਐਡ ਕਰ ਲਓ। ਠੀਕ ਹੈ ਜੀ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਕਿ ਤੁਹਾਡੇ ਕੰਮ ਦੀ ਸੀਗੀ ਵੀਡੀਓ ਜਾਂ ਨਹੀਂ ਸੀ, ਕਿਉਂਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓਜ਼ ਦਾ ਤੁਹਾਨੂੰ ਕੋਈ ਬਹੁਤਾ ਫਾਇਦਾ ਨਹੀਂ ਤਾਂ ਆਪਾਂ ਟਰੈਕ ਚੇਂਜ ਕਰ ਲਾਂਗੇ।